ਇਹ ਕੁਰਸੀ ਲਾ ਦੇ ਹੋਰ।
ਰਾਣੇ, ਇਹਨੂੰ ਰੱਸੀ ਰੁੱਸੀ ਪਾ ਲਓ ਯਾਰ।
ਆਉਣ ਤੇ ਮੈਂ ਇੱਥੇ ਸਵਾਗਤ ਕਰਦਾ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ। ਸਾਡੇ ਨਾਲ ਅੱਜ ਪਹਿਲੀ ਵਾਰ ਇੱਥੇ ਐਜ਼ ਉਮੀਦਵਾਰ ਆਏ ਆ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਆਪਣੇ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਜੀ, ਨਾਲ ਸਾਡੇ ਮਾਰਕਫੈੱਡ ਦੇ ਸਾਬਕਾ ਚੇਅਰਮੈਨ ਸਰਦਾਰ ਜਰਨੈਲ ਸਿੰਘ ਵਾਹਦ ਜੀ, ਦਿਹਾਤੀ ਦੇ ਇੰਚਾਰਜ ਸਰਦਾਰ ਰਜਿੰਦਰ ਸਿੰਘ ਚੰਦੀ ਜੀ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਸਾਰਿਆਂ ਦਾ ਮੈਂ ਇੱਥੇ ਆਉਣ ਤੇ welcome ਕਰਦਾ। ਅੱਜ ਸਾਡਾ ਪ੍ਰੋਗਰਾਮ ਸੀ, ਸਾਡੇ ਜਿਹੜੇ ਸਾਡੇ ਉਮੀਦਵਾਰ ਹੈਗੇ ਸਰਦਾਰ ਸੋਹਣ ਸਿੰਘ ਠੰਡਲ ਜੀ, ਅੱਜ ਉਹ ਇੱਥੇ ਪਹੁੰਚੇ ਤੇ ਇੱਥੇ ਭੁੱਲਾਰਾਈ ਚੌਂਕ ਤੋਂ ਲੈ ਕੇ ਅਸੀਂ ਉਹਨਾਂ ਨੂੰ ਅੱਜ ਸਾਰੇ ਗੁਰੂ ਘਰਾਂ 'ਚ ਨਤਮਸਤਕ ਹੋਏ ਆ ਤੇ ਅੱਜ ਇੱਥੇ ਅਸੀਂ ਆਏ ਆ ਤੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਤੁਹਾਡੇ ਨਾਲ ਸਾਰਿਆਂ ਨਾਲ ਕਿ ਆਪਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਾਡੇ ਅਸੀਂ ਲੜਨ ਜਾ ਰਹੇ 13 ਦੀਆਂ 13 ਸੀਟਾਂ ਤੇ, ਪਹਿਲੀ ਵਾਰ 1985 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਹਲਕੇ ਤਕੜੀ ਤੇ ਪਹਿਲੀ ਵਾਰ ਲੜਨ ਜਾ ਰਿਹਾ। ਤੇ ਅੱਜ ਤੁਸੀਂ ਸਾਰੇ ਇੱਥੇ ਆਏ ਆ, ਤੁਹਾਡੇ ਪ੍ਰੈਸ ਵਾਲੇ ਸਾਰੇ ਆਏ ਹੋਏ ਵੀਰਾਂ ਦਾ ਇੱਥੇ ਮੈਂ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੇਨਤੀ ਕਰਦਾ ਜੋ ਵੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਆ, ਸਾਡੇ ਪ੍ਰਧਾਨ ਸਾਹਿਬ ਹੈਗੇ ਆ, ਸਾਡੇ ਉਮੀਦਵਾਰ ਸਾਹਿਬ ਹੈਗੇ ਆ, ਤੁਸੀਂ ਗੱਲ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੋਹਣ ਸਿੰਘ ਠੰਡਲ ਜੀ, ਉਹ ਤੁਹਾਡੇ ਨਾਲ ਰੂਬਰੂ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਿਕਟ ਮਿਲਣ ਤੋਂ ਬਾਅਦ ਫਗਵਾੜਾ ਸ਼ਹਿਰ ਦੇ ਵਿੱਚ ਅੱਜ ਪਹਿਲੀ ਫੇਰੀ ਤੇ ਜਿਸ ਤਰੀਕੇ ਦੇ ਨਾਲ 1:30 ਵਜੇ ਤੋਂ ਲੈ ਕੇ ਹੁਣ ਤੱਕ ਸਾਰੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਤੁਹਾਡੇ ਕੋਲ ਪਹੁੰਚੇ ਹਾਂ। ਮੈਂ ਜਿੱਥੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਜਰਨੈਲ ਸਿੰਘ ਬਾਧ ਜੀ, ਸਾਡੇ ਫਗਵਾੜੇ ਦੇ ਦੋਨੋਂ ਪ੍ਰਧਾਨ ਤੇ ਸਮੁੱਚੀ ਲੀਡਰਸ਼ਿਪ, ਉਹਨਾਂ ਦਾ ਧੰਨਵਾਦ ਕਰਦਾ। ਨਾਲ ਨਾਲ ਸਮੁੱਚੇ ਪ੍ਰੈਸ ਦਾ ਤੁਹਾਨੂੰ ਜੀ ਆਇਆਂ ਵੀ ਆਖਦਾ, ਤੁਹਾਡਾ ਧੰਨਵਾਦ ਵੀ ਕਰਦਾ।
ਸ਼੍ਰੋਮਣੀ ਅਕਾਲੀ ਦਲ ਨੇ ਇਸ ਵਾਰੀ ਸਾਰੇ ਪੰਜਾਬ ਦੇ ਵਿੱਚ ਔਰ ਇੱਕ ਸੀਟ ਚੰਡੀਗੜ੍ਹ ਤੇ ਆਪਣੇ ਇਕੱਲਿਆਂ ਉਮੀਦਵਾਰ ਐਲਾਨਣ ਦਾ ਜਿਹੜਾ ਐਲਾਨ ਕੀਤਾ ਹੈ, ਉਹਦੇ ਵਿੱਚ ਹੁਸ਼ਿਆਰਪੁਰ ਦੀ ਸੀਟ ਜਿਹੜੀ ਲੰਬੇ ਸਮੇਂ ਤੋਂ ਸਮਝੌਤਿਆਂ ਦੇ ਤਹਿਤ ਕਦੇ BSP, ਕਦੇ ਭਾਰਤੀ ਜਨਤਾ ਪਾਰਟੀ, ਕਦੇ ਹੋਰ ਪਾਸੇ ਜਾਂਦੀ ਸੀ, ਉਹ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਆਪ ਲੜ ਰਿਹਾ ਤੇ ਉਹਨਾਂ ਨੇ ਮੇਰੇ 'ਤੇ ਭਰੋਸਾ ਕਰਕੇ ਇਹ ਮੈਨੂੰ ਮਾਣ ਬਖਸ਼ਿਆ। ਜੋ ਮਾਹੌਲ ਅੱਜ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਪਿਛਲੇ ਇੱਕ ਹਫ਼ਤੇ ਤੋਂ, ਕਿਉਂਕਿ 9 ਹਲਕੇ ਆ, 6 ਹਲਕੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਆ, 2 ਕਪੂਰਥਲਾ ਦੇ ਆ, ਇੱਕ ਗੁਰਦਾਸਪੁਰ ਜ਼ਿਲ੍ਹੇ ਦਾ ਹੈ, ਸ੍ਰੀ ਹਰਗੋਬਿੰਦਪੁਰ। ਸਾਰੇ ਹਲਕਿਆਂ ਦੇ ਵਿੱਚ ਜਾ ਕੇ ਜੋ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਉਸ ਤੋਂ ਇਹ ਗੱਲ ਜਾਪਦੀ ਹੈ ਕਿ ਪੰਜਾਬ ਦੇ ਲੋਕ ਅੱਜ ਉਹਨਾਂ ਪਾਰਟੀਆਂ ਨੂੰ, ਉਹਨਾਂ ਸਰਕਾਰਾਂ ਨੂੰ ਨਕਾਰਨ ਜਾ ਰਹੇ ਆ ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦੇ ਅੰਦਰ ਝੂਠ ਬੋਲ ਕੇ, ਝੂਠੀਆਂ ਕਸਮਾਂ ਖਾ ਕੇ, ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾ ਕੇ ਸਰਕਾਰਾਂ ਤਾਂ ਬਣਾਈਆਂ, ਪਰ ਕੋਈ ਪੰਜਾਬ ਦਾ ਕੰਮ ਨਹੀਂ ਕੀਤਾ। ਪਿਛਲੇ 7 ਸਾਲ ਤੋਂ ਪੰਜਾਬ ਜਿਹੜਾ ਉਹਦੇ ਵਿੱਚ ਵੱਡਾ ਨਿਘਾਰ ਆਇਆ। ਪੰਜਾਬ ਇਕਨੋਮਿਕਲੀ ਬਹੁਤ ਥੱਲੇ ਜਾ ਰਿਹਾ, ਕਰਜ਼ਾ ਦਿਨ ਦਿਨ ਵੱਧ ਰਿਹਾ ਤੇ ਕੋਈ ਵਿਕਾਸ ਦੀ ਗੱਲ ਜਿਹੜੀ ਹੈ ਉਹ ਕਿਸੇ ਪਾਸੇ ਨਜ਼ਰ ਨਹੀਂ ਆ ਰਹੀ, ਔਰ ਨਾ ਹੀ ਪੰਜਾਬ ਦੀ ਸਰਕਾਰ ਕੋਈ ਸੀਰੀਅਸ ਹੈ ਪੰਜਾਬ ਦੇ ਮਸਲਿਆਂ ਲਈ। ਸੋ ਇਸ ਕਰਕੇ ਪੰਜਾਬ ਦੇ ਲੋਕ ਬੜੇ ਸਿਆਣੇ ਨੇ। ਜਿਸ ਤਰੀਕੇ ਨਾਲ ਅੱਜ ਸਾਰੇ ਪਾਸੇ ਲੋਕਾਂ ਦੇ ਵਿੱਚ ਉਛਾਲ ਆ ਰਿਹਾ, ਮੈਂ ਸਮਝਦਾ ਕਿ ਇਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਆ, ਇਹ ਇੱਕ ਨਵਾਂ ਇਤਿਹਾਸ ਸਿਰਜੂਗੀ ਔਰ ਇਹ ਇਤਿਹਾਸ ਆਉਣ ਵਾਲੀ ਜਿਹੜੀ 27 ਦੀ ਅਸੈਂਬਲੀ ਦੀ ਇਲੈਕਸ਼ਨ ਆ ਉਹਦਾ ਮੁੱਢ ਬੰਨੂਗੀ। ਸੋ ਮੈਂ ਵੀ ਆਪ ਹੀ ਸਾਰੇ ਫਗਵਾੜਾ ਨਿਵਾਸੀਆਂ ਨੂੰ, ਸਾਰੇ ਹੁਸ਼ਿਆਰਪੁਰ ਪਾਰਲੀਮੈਂਟ ਹਲਕੇ ਦੇ ਵੋਟਰਾਂ ਨੂੰ ਇਹ ਬੇਨਤੀ ਵੀ ਕਰਨੀ ਚਾਹੁੰਦਾ ਕਿ ਆਓ ਆਪਾਂ ਰਲ ਮਿਲ ਕੇ ਆਪਣੀ ਜੋ ਪੰਜਾਬ ਦੀ ਪਾਰਟੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਇਸ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਲਈ ਲੜਾਈਆਂ ਲੜੀਆਂ, ਜੰਗਾਂ ਲੜੀਆਂ ਔਰ ਹਰ ਜਗ੍ਹਾ ਦੇ ਉੱਪਰ ਜਿੱਥੇ ਵੀ ਪੰਜਾਬ ਦੀ ਕੋਈ ਮੁਸ਼ਕਲ ਹੋਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਅਗਾਂਹ ਹੋ ਕੇ ਖੜਾ ਹੋਇਆ। ਇਹ ਸਾਡਾ ਇਤਿਹਾਸ ਹੈ। ਸੋ ਅੱਜ ਫੇਰ ਜੇ ਪੰਜਾਬ ਨੂੰ ਬਚਾਉਣਾ ਤਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ, ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ। ਜਿਹੜੀਆਂ ਨੈਸ਼ਨਲ ਪਾਰਟੀਆਂ ਦਿੱਲੀ ਤੋਂ ਜਿਹਨਾਂ ਦੇ ਹੁਕਮ ਚੱਲਦੇ ਆ, ਉਹਨਾਂ ਪਾਰਟੀਆਂ ਨੂੰ ਅੱਜ ਇਹ ਗੱਲ ਸਾਬਤ ਕਰੀਏ ਕਿ ਪੰਜਾਬ ਜਿਹੜਾ ਆ ਇਹ ਆਪਣੇ ਪੰਜਾਬੀਆਂ ਲਈ, ਆਪਣੇ ਪੰਜਾਬੀਆਂ ਦੀ ਪਾਰਟੀ ਦੇ ਲਈ ਚਟਾਨ ਵਾਂਗ ਖੜਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਰਦਾ।
ਹਰ ਇੱਕ ਜਿਹੜਾ ਵੋਟਰ ਹੈਗਾ ਆ, ਉਹਦੇ ਮਨ 'ਚ ਵੀ ਇਹੀ ਭਾਵਨਾ ਹੈ ਕਿ ਖੇਤਰੀ ਪਾਰਟੀਆਂ ਨੂੰ ਸਟਰੋਂਗ ਕਰਨਾ ਚਾਹੁੰਦਾ ਹੈ, ਕਿਉਂਕਿ ਉਹਨਾਂ ਫੈਡਰਲ ਸਟਰਕਚਰ ਦੇਸ਼ ਦਾ ਸਟਰੋਂਗ ਹੁੰਦਾ ਆ। ਬਟ ਦੇਸ਼ ਦੀ ਜਨਤਾ ਜਦੋਂ ਰੀਜਨਲ ਪਾਰਟੀਆਂ ਨੂੰ, ਖੇਤਰੀ ਪਾਰਟੀਆਂ ਨੂੰ ਸਟਰੋਂਗ ਕਰਦੀ ਹੈ, ਤਾਂ ਉਹਨਾਂ ਤੋਂ ਉਹਨਾਂ ਦੇ ਜੁੜਾਵ ਦੇ ਵਿੱਚ ਇੱਕ ਪ੍ਰੇਮ ਭਾਲਦੀ ਆ। ਪ੍ਰੇਮ ਦੇ ਰੂਪ ਦੇ ਵਿੱਚ ਜਦੋਂ ਆਪਾਂ ਵੋਟਾਂ ਦਾ ਜ਼ਿਕਰ ਕਰਦੇ ਆ, ਉਹ ਮੁੱਦੇ ਭਾਲਦੀ ਆ ਜਿਹੜੇ ਉਹਨਾਂ ਦੇ ਦਿਲ ਨੂੰ ਛੂਹਣ, ਉਹ ਮੁੱਦੇ ਜਿਹੜੇ ਉਹਨਾਂ ਦੇ ਹੱਕ ਰੱਖਣ। ਹੁਣ ਹੁਸ਼ਿਆਰਪੁਰ ਕਨਸਟੀਚੁਐਂਸੀ ਦੇ ਵਿੱਚ ਤੁਸੀਂ ਕਿਹੜੇ ਐਸੇ ਮੁੱਦੇ ਦੇਖਦੇ ਹੋ ਲੋਕਲ ਲੈਵਲ ਤੇ, ਜਿਹੜੇ ਤੁਸੀਂ ਖੇਤਰੀ ਪਾਰਟੀ ਹੋਣ ਦੇ ਕਾਰਨ ਮੁੱਖ ਰੱਖੋਗੇ, ਜਿੱਥੇ ਨੈਸ਼ਨਲ ਪਾਰਟੀਆਂ ਨਹੀਂ ਰੱਖ ਪਾਉਣਗੀਆਂ? ਪੰਜਾਬ ਲੈਵਲ ਤੇ ਵੀ, ਹੁਸ਼ਿਆਰਪੁਰ ਲੈਵਲ ਤੇ ਵੀ, ਉਹ ਜ਼ਰੂਰ ਦੇਸ਼ ਦੀ ਜਨਤਾ ਦੇ ਸਾਹਮਣੇ ਔਰ ਹੁਸ਼ਿਆਰਪੁਰ ਕਨਸਟੀਚੁਐਂਸੀ ਦੀ ਜਨਤਾ ਦੇ ਸਾਹਮਣੇ ਤੁਸੀਂ ਰੱਖੋ। ਜਿੱਥੇ ਤੱਕ ਮੈਂ ਫਗਵਾੜੇ ਦਾ ਸਮਝਦਾ ਆ, ਫਗਵਾੜੇ ਦੀ ਲੰਬੇ ਸਮੇਂ ਤੋਂ ਡਿਮਾਂਡ ਰਹੀ ਹੈ ਕਿ ਇਹਨੂੰ ਇੱਕ ਜ਼ਿਲ੍ਹਾ ਬਣਾਇਆ ਜਾਵੇ। ਕੀ ਤੁਹਾਡੀ ਲਿਸਟ ਦੇ ਵਿੱਚ ਇਹ ਚੀਜ਼ ਵੀ ਸ਼ਾਮਿਲ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਇਹ ਇਕੱਲੀ ਅੱਜ ਦੀ ਗੱਲ ਨਹੀਂ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਫੈਡਰਲ ਸਿਸਟਮ ਦਾ ਮਦਈ ਰਿਹਾ। ਅਸੀਂ ਹਮੇਸ਼ਾ ਇਹ ਗੱਲ ਕੀਤੀ ਹੈ ਕਿ ਰਾਜਾਂ ਨੂੰ ਵੱਧ ਅਧਿਕਾਰ ਚਾਹੀਦੇ ਆ। ਅੱਜ ਦੇਖ ਰਹੇ ਹਾਂ ਕਿ ਚਾਹੇ GST ਦੇ ਤੌਰ ਤੇ ਜਾਂ ਹੋਰ ਜੋ ਸਾਡਾ ਫਾਈਨੈਂਸ਼ੀਅਲੀ ਸਾਰਾ ਤਾਣਾ ਬਾਣਾ ਆ, ਉਹ ਸੈਂਟਰ ਆਪਣੀ ਮੁੱਠੀ ਵਿੱਚ ਲੈ ਰਿਹਾ। ਸਾਰਾ ਫਾਈਨਾਂਸ ਜਿਹੜਾ ਆ ਸੈਂਟਰ ਨੂੰ ਜਾ ਰਿਹਾ, ਉਹਦੇ ਕੋਲੋਂ ਸਟੇਟਾਂ ਜਿਹੜੀਆਂ ਆ ਫਿਰ ਉਹ ਮੰਗਦੀਆਂ। ਸਾਰੀਆਂ ਸਟੇਟਾਂ ਜਿਹੜੀਆਂ ਆ ਉਹ ਅੱਜ ਇਸ ਪ੍ਰੋਬਲਮ ਦੇ ਵਿੱਚ ਆ। ਸੋ ਇਸ ਕਰਕੇ ਇੱਕ ਸਮਾਂ ਹੁੰਦਾ ਸੀ ਜਿਸ ਵੇਲੇ ਉਹ ਸਾਡੀ ਗੱਲ ਲੋਕਾਂ ਨੇ ਠੀਕ ਨਹੀਂ ਸਮਝੀ, ਚਾਹੇ ਉਹਨੂੰ ਅਨੰਦਪੁਰ ਸਾਹਿਬ ਦਾ ਮਤਾ ਆ ਕੇ ਉੱਥੇ ਕਈ ਕਿੰਤੂ ਪਰੰਤੂ ਕੀਤੇ ਰਹੇ, ਪਰ ਅੱਜ ਸਾਰੀਆਂ ਸਟੇਟਾਂ ਜਿਹੜੀਆਂ ਇਹ ਚੀਜ਼ ਮਹਿਸੂਸ ਕਰਦੀਆਂ ਕਿ ਫੈਡਰਲ ਸਿਸਟਮ ਹੀ ਜਿਹੜਾ ਆ ਉਹ ਇੱਕ ਮਜ਼ਬੂਤ ਲੋਕਤੰਤਰ ਦੀ ਜਿਹੜਾ ਧੁਰ ਆ, ਉਹ ਹੋਣਾ ਅਤੀ ਜ਼ਰੂਰੀ ਆ। ਅਸੀਂ ਵੀ ਇਸ ਚੀਜ਼ ਦੀ ਗੱਲ ਕਰਦੇ ਹਾਂ ਕਿ ਫੈਡਰਲ ਸਿਸਟਮ ਨੂੰ ਸਟਰੋਂਗ ਕਰੀਏ ਤੇ ਜਿਹੜੀਆਂ ਖੇਤਰੀ ਪਾਰਟੀਆਂ ਆ ਔਰ ਉਹਨਾਂ ਨੂੰ ਮਜ਼ਬੂਤ ਕਰਾਂਗੇ ਤੇ ਜਿਹੜੇ ਸਟੇਟਾਂ ਦੇ ਹਿੱਤ ਆ ਉਹ ਉਹਦੇ ਵਿੱਚ ਜਿਹੜੇ ਆ ਉਹ ਸੇਫ ਰਹਿਣਗੇ। ਜਿਹੜੀ ਇੱਕ ਮਿੰਟ, ਦੂਜੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਅਸੀਂ ਜ਼ਿਲ੍ਹਾ ਆਪਣੇ ਹੁਸ਼ਿਆਰਪੁਰ ਹਲਕੇ ਦੀ ਕੀ ਹੈ ਗੱਲ ਕਰਨੀ ਹੈ। ਦੇਖੋ, ਕੁਝ ਗੱਲਾਂ ਹੁੰਦੀਆਂ ਸਟੇਟ ਸਬਜੈਕਟ, ਇਹ ਇਲੈਕਸ਼ਨ ਹੈ ਪਾਰਲੀਮੈਂਟ ਦੀ, ਦੇਸ਼ ਦੀ ਸਰਕਾਰ ਬਣਨੀ ਹੈ। ਅਸੀਂ ਉਹਦੇ ਵਿੱਚ ਇਹ ਗੱਲ ਦੇਖਾਂਗੇ ਕਿ ਜਿਹੜੀ ਪਾਰਟੀ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ, ਪੰਜਾਬ ਦੇ ਕਿਸਾਨੀ ਦੀ ਗੱਲ ਕਰੂਗੀ, ਪੰਜਾਬ ਦੇ ਮੁਲਾਜ਼ਮ ਦੀ ਗੱਲ ਕਰੂਗੀ, ਅਸੀਂ ਉਸ ਪਾਰਟੀ ਦੇ ਨਾਲ ਖੜਾਂਗੇ ਵੀ। ਜਿਹੜੀ ਇਹਦੇ ਖਿਲਾਫ ਗੱਲ ਕਰੂਗੀ, ਉਹਦੇ ਖਿਲਾਫ ਆਵਾਜ਼ ਵੀ ਉਹ ਬੁਲੰਦ ਕਰਾਂਗੇ। ਜਿਹੜੀ ਸਟੇਟ ਜ਼ਿਲ੍ਹਾ ਬਣਾਉਣਾ, 27 ਦੇ ਵਿੱਚ ਅਸੈਂਬਲੀ ਦੀ ਇਲੈਕਸ਼ਨ ਆਉਣੀ ਆ, ਤੁਸੀਂ ਕਿਰਪਾ ਕਰੋ ਸਾਡੀ ਸਰਕਾਰ ਪੰਜਾਬ ਦੀ ਬਣਾਓ 27 ਦੇ ਵਿੱਚ, ਇਹ ਮਸਲੇ ਸਾਰੇ ਉਹਦੇ ਵਿੱਚ ਵੀ ਵਿਚਾਰੇ ਜਾਣਗੇ।
ਧਾਮੀ ਸਾਹਿਬ, ਮੇਰਾ ਤੁਹਾਨੂੰ ਵੀ ਤੇ ਠੰਡਲ ਸਾਹਿਬ ਤੁਹਾਨੂੰ ਦੋਨਾਂ ਨੂੰ ਦੋ ਸਵਾਲ ਹੈ।
ਕੀ ਮੁਲਕ ਦੇ ਵਿੱਚ ਮੁੱਦੇ ਬਿਲਕੁਲ ਹੈ ਨਹੀਂ ਜਿਹੜਾ ਫਿਰਕੂ ਤੇ ਧਰਮ ਨੂੰ ਆਧਾਰ ਬਣਾ ਕੇ ਪ੍ਰਧਾਨ ਮੰਤਰੀ ਪੱਧਰ ਤੱਕ ਦੇ ਲੋਕ ਜਿਹੜੇ ਆ, ਉਹ ਇੱਕ ਫਿਰਕੇ ਦੇ ਖਿਲਾਫ ਨਫ਼ਰਤ ਫੈਲਾ ਰਹੇ ਆ? ਮੰਗਲ ਸੂਤਰਾਂ ਤੱਕ ਦੀ ਗੱਲ ਕੀਤੀ ਜਾ ਰਹੀ ਹੈ। ਦੂਸਰਾ, ਅਜੇ ਹੀ 7 ਮੈਂਬਰ ਦਿੱਲੀ SGPC ਜਿਹੜੀ ਹੈ, ਉਹ ਹਾਂ ਉਧਰ ਗਏ ਆ। ਕੀ ਧਾਮੀ ਸਾਹਿਬ, they are paving a way to interfere in your affair at Amritsar?
ਦੇਖੋ, ਬੇਨਤੀ ਇਹ ਆ ਕਿ ਮੋਦੀ ਸਾਹਿਬ ਦਾ ਪਹਿਲਾ ਨਾਅਰਾ ਸੀ ਪਾਰਲੀਮੈਂਟ 'ਚ 400 ਤੋਂ ਪਾਰ। ਉਹ ਤੋਂ ਬਾਅਦ ਜਦੋਂ ਪਹਿਲੇ ਫੇਜ਼ ਦੀਆਂ ਇਲੈਕਸ਼ਨਾਂ ਮੁੱਕੀਆਂ, ਦੂਸਰੇ ਫੇਜ਼ ਦੀਆਂ ਇਲੈਕਸ਼ਨਾਂ ਜਿਹੜੀਆਂ ਸ਼ੁਰੂ ਹੋਣੀਆਂ ਸੀ, ਤੇ ਮੋਦੀ ਸਾਹਿਬ ਨੂੰ ਡਰ ਸਤਾਉਣ ਲੱਗ ਪਿਆ ਕਿ ਜਿਹਨਾਂ ਵੀ ਲੋਅਰ ਜਿਹੜੀ ਪਰਸੈਂਟੇਜ ਆਫ VOTING ਸੀਗੀ, ਉਹ ਬਹੁਤ ਘੱਟ ਗਈ, ਤੇ ਰਿਪੋਰਟਾਂ ਮੁਤਾਬਕ ਬੀਜੇਪੀ ਦਾ ਜਿਹੜਾ ਕੈਡਰ ਆ, ਉਹ ਮਾਯੂਸ ਬੈਠਾ 10 ਸਾਲ ਦੀ ਰਾਜ ਸੱਤਾ ਦੇ ਵਿੱਚ। ਤੇ ਨਹੀਂ ਤਾਂ ਪ੍ਰਾਈਮ ਮਿਨਿਸਟਰ ਲੈਵਲ ਦੇ ਉੱਤੇ ਐਡਾ ਫਿਰਕੂ ਭਰਿਆ ਭਾਸ਼ਣ, ਐਂਟੀ ਮਿਨੋਰਟੀ ਜਿਹੜਾ ਆ ਉਹ ਬੋਲ ਬੋਲਣੇ ਉਹ ਚੰਗੇ ਨਹੀਂ ਹੁੰਦੇ, ਕਿਉਂਕਿ ਪ੍ਰਾਈਮ ਮਿਨਿਸਟਰ ਨੇ ਸਾਰਿਆਂ ਨੂੰ ਸੇਫ ਗਾਰਡ ਕਰਨਾ ਹੁੰਦਾ, ਐਵਰੀ ਮਿਨੋਰਟੀ ਜਿਹੜੀ ਕੋਈ ਕਾਸਟ ਹੈਗੀ ਆ। ਤੇ ਜਿਹੜਾ ਇਸ ਪੱਧਰ ਤੱਕ ਕਹਿ ਦੇਣਾ ਕਿ ਜੇ ਦੂਸਰੀਆਂ ਆ ਗਈਆਂ ਤਾਂ ਫਿਰ ਤੁਹਾਡੇ ਮੰਗਲ ਸੂਤਰ ਲਾਹ ਲਏ ਜਾਣਗੇ, ਮੈਂ ਸਮਝਦਾ ਇਹ ਉਸ ਵੇਲੇ ਬੰਦਾ ਬੌਖਲਾਹਟ 'ਚ ਬੋਲਦਾ ਜਿਸਲੇ ਬੰਦੇ ਨੂੰ ਦਿਖਦਾ ਹੋਵੇ ਕਿ ਸ਼ਾਇਦ ਤਖਤ ਮੇਰੇ ਤੋਂ ਖੁੰਝ ਜਾਣਾ। ਸੋ ਦੂਸਰੀ ਜਿਹੜੀ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਆ, ਸਾਡਾ ਸ਼ੁਰੂ ਤੋਂ ਹੀ ਬੀਜੇਪੀ ਦੇ ਨਾਲ, ਐਤਕੀ ਵੀ ਮੈਂ ਤੁਹਾਨੂੰ ਸਾਰੀ ਬੇਨਤੀ ਕਰਾਂ, ਐਤਕੀ 5 8 9 4 7 6 ਦੀਆਂ ਗੱਲਾਂ ਇਹ ਸਾਡੇ ਲਈ ਇਮਟੀਰੀਅਲ ਸੀ। ਜਿਹੜੇ ਬੈਠ ਕੇ ਡਿਸਕਸ ਕੀਤਾ, ਪਹਿਲਾਂ ਸੀ ਪੰਜਾਬ ਦੇ ਮੁੱਦੇ। ਉਹ ਮੁੱਦਿਆਂ ਦੇ ਵਿੱਚ ਮੇਨ ਮੁੱਦੇ ਸਾਡੇ ਚਾਰ ਸੀਗੇ, ਜਿਹੜੇ ਬੰਦੀ ਸਿੰਘਾਂ ਦੇ, ਜ਼ਿਮੀਂਦਾਰਾਂ ਦੇ, ਹਰਿਆਣੇ ਕਮੇਟੀ ਨੂੰ ਵੱਖ ਕਰਕੇ ਮੁੜ ਮਰਜਰ ਕਰਨੀ ਸ਼੍ਰੋਮਣੀ ਕਮੇਟੀ 'ਚ, ਤੇ ਹਜੂਰ ਸਾਹਿਬ ਦੇ ਤਖਤ ਦੇ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਪਈ ਕਾਂਗਰਸ ਜਿਹੜਾ ਕੰਮ ਨਹੀਂ ਕਰ ਸਕੀ, ਬੀਜੇਪੀ ਨੇ ਇਹ ਕੰਮ ਕਰ ਦਿੱਤਾ। ਪਹਿਲਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨਾਂ ਤੇ ਸਾਰੇ ਮੈਂਬਰ ਬਣੇ ਸੀ, ਉਹ ਸਾਡੇ ਕੋਲੋਂ ਵੱਖ ਕਰਾਈ। ਹੁਣ ਮੈਂ ਸਮਝਦਾ ਮੈਂਬਰਾਂ ਨੂੰ ਵੀ, ਮੈਂ ਹੁਣ ਬੋਲ ਕਬੋਲ ਨਹੀਂ ਬੋਲਣਾ ਚਾਹੁੰਦਾ, ਉਹਨਾਂ ਨੂੰ ਵੀ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਕਿ ਤੁਹਾਨੂੰ ਲੋਕਾਂ ਨੇ ਸਿੱਖੀ ਹਿੱਤਾਂ ਲਈ, ਸਿੱਖਾਂ ਦੇ ਪ੍ਰਚਾਰ ਪ੍ਰਸਾਰ ਤੇ ਉਸ ਪ੍ਰਬੰਧ ਲਈ ਚੁਣਿਆ ਸੀ, ਤੇ ਜੇ ਤੁਸੀਂ ਵੀ ਇਦਾਂ ਦੀਆਂ ਗੱਲਾਂ 'ਚ ਗਲਤਾਨ ਹੋ ਜਾਓਗੇ ਤਾਂ ਲੋਕਾਂ ਦਾ ਫਿਰ ਤੁਹਾਡੇ ਤੇ ਯਕੀਨ ਉੱਠੂਗਾ। ਤੇ ਮੇਰਾ ਆਪਣਾ ਵੀ ਵਾਅਦਾ ਆ ਕਿ ਜਿਹੜੀ ਪਾਰਟੀ ਨੇ ਕਿਸੇ ਦੂਜੇ ਧਰਮ ਦੇ ਵਿੱਚ ਦਖਲਅੰਦਾਜ਼ੀ ਕੀਤੀ, ਉਹਦਾ ਜਿਹੜਾ ਭਵਿੱਖ ਆ ਕਦੇ ਸੁਰੱਖਿਅਤ ਨਹੀਂ ਰਿਹਾ। ਇਹ ਕਾਂਗਰਸ ਵੀ ਕਰਦੀ ਰਹੀ ਆ ਔਰ ਕਾਂਗਰਸ ਦੀ ਅੱਜ ਫੇਟ ਆ, ਉਹ ਮੇਰਾ ਖਿਆਲ ਸਟੇਟ ਪੱਧਰੀ ਪਾਰਟੀ ਵੀ ਨਹੀਂ ਗਿਣੀ ਜਾਂਦੀ। ਸੋ ਭਾਰਤੀ ਜਨਤਾ ਪਾਰਟੀ ਨੂੰ ਸਾਡਾ ਇਹਨਾਂ ਨਾਲ ਮਸਲਾ ਇਹ ਸੀਗਾ ਕਿ ਪਹਿਲਾਂ ਉਹ ਮੁੱਦੇ ਹੱਲ ਕੀਤੇ ਜਾਣ ਜਿਹੜੀ ਸਿੱਖ ਵਿਚਾਰਧਾਰਾ ਦੇ। ਦੂਸਰੀ ਮੈਂ ਤੁਹਾਨੂੰ ਇੱਕ ਹੋਰ ਅਸ਼ੋਰੈਂਸ ਦਿਆ ਦਿਆਂ, ਕਈ ਵਾਰੀ ਸਵਾਲ ਵੀ ਉੱਠਦੇ ਆ, ਇਨ ਫਿਊਚਰ ਸਿੱਖ ਮੁੱਦਿਆਂ ਨੂੰ ਜਾਂ ਸਿੱਖ ਪਰੰਪਰਾਵਾਂ ਜਾਂ ਸਿੱਖਾਂ ਦੇ ਉਹਨਾਂ ਮੁੱਦਿਆਂ ਤੋਂ ਬਗੈਰ ਕਿਸੇ ਪਾਰਟੀ ਨਾਲ ਕੋਈ ਸਮਝੌਤਾ, ਕਿਉਂਕਿ ਪਾਰਟੀ ਦਾ ਵੱਡਾ ਪੱਧਰ ਦੇ ਉੱਤੇ ਆ, ਪਰ ਉਹਨਾਂ ਨੂੰ ਪ੍ਰੋਟੈਕਟ ਪਹਿਲਾਂ ਕੀਤਾ ਜਾਊਗਾ, ਬਾਕੀ ਕਾਰਜ ਫੇਰ ਹੋਣਗੇ।
ਸਰ, ਇੱਕ ਛੋਟਾ ਜਿਹਾ ਸਵਾਲ ਆ, ਬਾਕੀ ਮੇਰੇ ਸੱਜਣ ਕਰਨਗੇ। ਠੰਡਲ ਸਾਹਿਬ ਨੇ ਵੀ ਗੱਲ ਕੀਤੀ, ਪਹਿਲਾਂ ਵੀ ਗੱਲਾਂ ਹੁੰਦੀਆਂ। ਅਕਾਲੀ ਦਲ ਹੁਣ ਬਹੁਤਾ ਪੰਜਾਬ ਦੀ ਗੱਲ ਕਰਦਾ। Is it a shift from Panthic issues to Punjab issues?
ਨਹੀਂ, ਦੇਖੋ, ਅਸੀਂ ਪੰਥਕ ਇਸ਼ੂ ਦੇ ਉੱਤੇ ਆ ਜਿਹੜਾ ਹੁਣ ਸਮਝੌਤਾ ਟੁੱਟਾ, ਉਹ ਕਿਹੜੇ ਇਸ਼ੂ ਤੇ ਟੁੱਟਾ? ਉਹ ਪੰਜਾਬ ਇਸ਼ੂ ਨਹੀਂ। ਪੰਜਾਬ ਇਸ਼ੂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਗੀ ਕਰਦਾ ਤੇ ਸਟੇਟ 103 ਸਾਲ ਪੁਰਾਣੀ ਪੱਧਰੀ ਪਾਰਟੀ ਆ ਤੇ ਪੰਜਾਬ ਨੂੰ ਵੀ ਪ੍ਰੋਟੈਕਟ ਕਰਦੀ ਆ ਤੇ ਪੰਜਾਬੀਅਤ ਨੂੰ ਵੀ ਪ੍ਰੋਟੈਕਟ ਕਰਦੀ। ਪਰ ਇਹ ਕਿਉਂਕਿ ਸਿੱਖ ਪੰਥ ਦੀ ਜਿਹੜੀ ਇੱਕ ਆਜ਼ਾਦ ਹਸਤੀ ਵਾਲੀ ਪਾਰਟੀ ਆ, ਤੇ ਆ ਜਿਸ ਵੇਲੇ ਹੁਣ ਸਮਝੌਤਾ ਜਿਸ ਦਿਨ ਟੁੱਟਾ ਆ, ਉਹ ਕਿਹੜੇ ਮੁੱਦੇ ਟੁੱਟੇ ਸੀ? ਉਹ ਮੁੱਦੇ ਸੀ ਬੰਦੀ ਸਿੰਘਾਂ ਵਾਲਾ ਮਸਲਾ, ਉਹ ਮੁੱਦੇ ਸੀ ਪੰਜਾਬ ਦੀ ਕਿਸਾਨੀ ਦਾ ਮੁੱਦਾ, ਉਹ ਮੁੱਦੇ ਸੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੰਜਾਬ ਦੇ ਵਿੱਚੋਂ ਵੱਖ ਕਰਨ ਦਾ ਮੁੱਦਾ, ਉਹ ਮੁੱਦਾ ਸੀ ਸ੍ਰੀ ਹਜੂਰ ਸਾਹਿਬ ਦਾ ਸਿੱਧਾ ਤਖਤ ਜਿਹੜਾ ਆ ਉਹਦੇ ਪ੍ਰਬੰਧ ਨੂੰ ਆਪਣੇ ਹੱਥਾਂ 'ਚ ਲੈਣ ਦਾ। ਇਸੇ ਤਰਜ਼ ਦੇ ਉੱਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਹ ਸਾਰੇ ਮੁੱਦੇ ਜਿਹੜੇ ਪੰਥਕ ਮੁੱਦੇ ਸੀ, ਇਹ ਪਾਰਟੀ ਪੰਥ ਦੀ ਤਰਜਮਾਨੀ ਕਰਦੀ ਆ। ਇਹ ਠੀਕ ਆ ਵੀ ਪਾਰਟੀ ਪੋਲੀਟੀਕਲ ਹੋਣ ਦੇ ਨਾਤੇ ਪੰਜਾਬ ਦੀ ਵੀ ਤਰਜਮਾਨੀ ਇਹ ਕਰਦੀ ਆ।
ਸਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਮੁਖਤਿਆਰ ਧਾਰਮਿਕ ਇੱਕ ਸੰਸਥਾ ਹੈਗੀ ਆ। ਇਹਨਾਂ ਚੋਣਾਂ ਦੇ ਵਿੱਚ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰੋਪਰ ਜਿਹੜਾ ਅਮਲਾ ਹੈਗਾ ਆ, ਉਹਦੇ ਅਹੁਦੇਦਾਰ ਜਾਂ ਉਹ ਆ, ਉਹ ਡਾਇਰੈਕਟਲੀ ਪੋਲੀਟੀਕਲ ਪਾਰਟਿਸਿਪੇਟ ਕਰੂਗੇ ਜੀ? ਜੇ ਕਰੂਗੇ ਤਾਂ ਤੁਸੀਂ ਕਿਹਨੂੰ ਹਮਾਇਤ ਦੇ ਰਹੇ ਹੋ?
ਦੇਖੋ, ਮੇਰੀ ਬੇਨਤੀ ਸੁਣੋ, ਸ਼ਾਇਦ ਤੁਹਾਨੂੰ ਇਸ ਬਾਰੇ ਇਲਮ ਹੋਵੇ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਧਾਰਮਿਕ ਸੰਸਥਾ ਆ ਤੇ ਸਿੱਖ ਗੁਰਦੁਆਰਾ ਐਕਟ ਆ, ਇਹਦੇ ਵਿੱਚ ਕਿਸੇ ਵੇਲੇ ਸਰਕਾਰ ਦੇ ਨੁਮਾਇੰਦੇ ਜਿਹੜੇ ਸਰਕਾਰੀ ਮੁਲਾਜ਼ਮ ਵੀ ਸੀ, ਉਹ ਵੀ ਇਹਦੇ ਮੈਂਬਰ ਰਹੇ ਆ। ਇਹਦੇ ਵਿੱਚ ਕੋਈ ਬਾਰ ਨਹੀਂਗਾ ਕਿ ਇਹਦੇ ਤੇ ਕੋਡ ਆਫ ਕੰਡਕਟ ਜਿਹੜਾ ਉਹ ਹੀ ਲਾਗੂ ਹੋਊਗਾ ਜਿਹੜਾ ਸਰਕਾਰ ਦੇ ਨੁਮਾਇੰਦਿਆਂ ਤੇ ਲਾਗੂ ਹੁੰਦਾ। ਇਹ ਸਿੱਧੇ ਤੌਰ ਦੇ ਉੱਤੇ ਜੇ ਮੈਂਬਰ ਇੱਕ ਸਰਕਾਰੀ ਮੁਲਾਜ਼ਮ ਪਿੱਛੇ ਸਾਡੇ ਇੱਥੋਂ ਆਪਣੇ ਭੁਲੱਥ ਤੋਂ ਹੁੰਦੇ ਸੀ, ਉਹ ਮੁਲਾਜ਼ਮ ਵੀ ਸੀਗੇ ਤੇ ਸਾਡੇ ਮੈਂਬਰ ਵੀ ਸੀ, ਤੇ ਇਹਦੇ ਵਿੱਚ ਇਹ ਕੋਡ ਆਫ ਕੰਡਕਟ 'ਚ ਨਹੀਂ ਆਉਂਦਾ। ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਦੂਏ ਦੇ ਪੂਰਕ ਆ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਹਮੇਸ਼ਾ ਹੀ ਅਸੀਂ ਸੁਮੇਲ ਦੇ ਨਾਲ ਚੱਲਦੇ ਤੇ ਸੁਮੇਲ ਹੁਣ ਐਤਕੀ ਵੀ ਪੂਰਾ ਨਿਭਾਇਆ ਜਾਊਗਾ।
ਧਾਮੀ ਸਾਹਿਬ, ਇਹ ਆਪਣਾ ਜਿੱਦਾਂ ਤੁਸੀਂ ਚਲੋ ਇਸ ਪੋਲੀਟੀਕਲ ਸਟੇਜ ਤੇ ਬੈਠੇ ਹੋ, ਇੱਕ ਧਰਮ ਤੇ ਰਾਜਨੀਤੀ ਦਾ ਇਕੱਠਾ ਤੁਸੀਂ ਮੇਲ ਕਰ ਰਹੇ ਆ, ਇਹ ਕੀ ਮੈਸੇਜ ਦੇਣਾ ਚਾਹੁੰਦੇ ਆ? ਕਿਉਂਕਿ ਤੁਸੀਂ ਇੱਕ ਕਰ ਰਹੇ ਆ ਵੀ ਆਪਣਾ ਵੀ ਇੱਕ ਅਕਾਲੀ ਦਲ ਕੱਲ੍ਹ ਨੂੰ, ਕਿਉਂਕਿ ਤੁਸੀਂ ਇੱਕ ਨੁਮਾਇੰਦਗੀ ਕਰਦੇ ਆ SGPC ਨੂੰ, ਵੀ ਤੁਸੀਂ ਇਹ ਕੀ ਮੈਸੇਜ ਦੇਣਾ ਚਾਹ ਰਹੇ ਆ ਆਪਣੇ ਵੱਲੋਂ?
ਦੇਖੋ, ਮੇਰੀ ਬੇਨਤੀ ਸੁਣੋ, ਸਾਡਾ ਤਾਂ ਸ਼ੁਰੂ ਤੋਂ ਹੀ ਧਰਮ ਤੇ ਰਾਜਨੀਤੀ ਇਕੱਠੀ ਰਹੀ ਆ।
ਜੀ।
ਕਿਸੇ ਵੇਲੇ ਮਾਸਟਰ ਤਾਰਾ ਸਿੰਘ ਉਹ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਧਾਨ ਰਹੇ। ਜਥੇਦਾਰ ਮੋਹਨ ਸਿੰਘ ਤੋੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ ਤੇ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਆ। ਮੈਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਗਿਣਾ ਸਕਦਾ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਰਿਆਵਲ ਦਸਤਾ ਆ ਸ਼੍ਰੋਮਣੀ ਅਕਾਲੀ ਦਲ, ਤੇ ਇਹਦਾ ਪੂਰਾ ਸੁਮੇਲ ਆ। ਤੇ ਇਹ ਪਵਿੱਤਰ ਸਿਧਾਂਤ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ ਆ। 104 4 ਸਾਲ ਹੋ ਗਏ ਦੋਹਾਂ ਜਥੇਬੰਦੀਆਂ ਨੂੰ ਹੋਂਦ ਵਿੱਚ ਆਇਆਂ ਨੂੰ, ਤੇ ਸੁਮੇਲ ਜਿਹੜਾ ਆ ਕਈ ਵਾਰੀ ਮੇਰੇ ਵਰਗੇ ਕਮਜ਼ੋਰ ਆ ਜਾਂਦੇ, ਉਹ ਘਟਾਇਆ ਜਾਂਦਾ, ਪਰ ਇੱਦਾਂ ਨਹੀਂ ਕਦੇ ਵੀ ਹੋਈ। ਇਹ ਇੱਕ ਦੂਜੇ ਦੀਆਂ ਪੂਰਕ ਆ ਤੇ ਅਸੀਂ ਹਮੇਸ਼ਾ ਇੱਕ ਦੂਜੇ ਦੇ ਪੂਰਕ ਰਹੇ ਹਾਂ।
ਅਗਰ ਤੁਹਾਨੂੰ ਕਾਂਗਰਸ ਪਾਰਟੀ ਜਾਂ BSP ਜਾਂ ਕੋਈ ਅਦਰ ਪਾਰਟੀ ਕੋਈ ਬੁਲਾਉਣਾ ਚਾਹੁੰਦੀ ਹੈ, ਕਿਉਂਕਿ ਐਜ ਏ ਤੁਸੀਂ ਰਿਪਰੈਜ਼ੈਂਟ ਕਰ ਰਹੇ ਆ, ਤੇ ਤੁਸੀਂ ਉਹਨੂੰ ਵੀ ਰਿਪਰੈਜ਼ੈਂਟ ਕਰੋਗੇ ਜੀ?
ਦੇਖੋ, ਇਹ ਕਿਉਂ ਮੈਂ ਕਰੂੰਗਾ ਰਿਪਰੈਜ਼ੈਂਟ? ਮੈਂ ਤਾਂ ਕਿਉਂਕਿ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰ ਰਿਹਾ। ਮੈਂ ਵੋਟਾਂ ਅਕਾਲੀ ਦਲ ਦੀ ਟਿਕਟ ਤੇ ਮੈਨੂੰ ਟਿਕਟ ਮਿਲੀ, ਉਹਦੇ ਮੈਂ ਵੋਟਾਂ ਲੈ ਕੇ ਬਣ ਰਿਹਾ।
ਠੀਕ ਹੈ।
ਤੇ ਮੈਂ ਤਾਂ I am bound by religion, ਮਤਲਬ ਮੇਰਾ ਧਾਰਮਿਕ ਤੌਰ ਦੇ ਉੱਤੇ ਵੀ ਤੇ ਦੂਸਰੇ ਪੋਲੀਟੀਕਲ ਤੌਰ ਦੇ ਉੱਤੇ ਵੀ, ਕਿਉਂਕਿ ਮੇਰੀ ਜਿਸ ਪਾਰਟੀ ਨੇ ਮੈਨੂੰ ਟਿਕਟ ਦਿੱਤੀ, ਜਿਸ ਪਾਰਟੀ ਨੇ ਮੈਨੂੰ 18 ਸਾਲ ਤੋਂ ਲਗਾਤਾਰ ਮੈਂਬਰ ਬਣਾਇਆ, ਤੇ ਮੈਂ ਉਹਨਾਂ ਦੀ ਵਿਚਾਰਧਾਰਾ ਤੇ ਵਿਚਾਰਧਾਰਾ ਦੇ ਨਾਲ ਹੀ ਬੰਦਾ ਰਹਿੰਦਾ, ਤੇ ਸਿੱਖ ਧਰਮ ਦੀ ਵਿਚਾਰਧਾਰਾ ਇਹ ਆ।
ਜੀ।
ਅੰਮ੍ਰਿਤਪਾਲ ਯੂਨੀਅਨ ਦੇ ਇਲੈਕਸ਼ਨ ਲੜਨ ਦੀ ਗੱਲ ਚੱਲ ਰਹੀ ਆ, ਅਗਰ ਉਹ ਇਲੈਕਸ਼ਨ ਵਿੱਚ ਖੜੇ ਹੁੰਦੇ ਆ, ਕੀ ਤੁਸੀਂ ਆਪਣੇ ਤੌਰ, ਬੇਸ਼ੱਕ ਉਹ ਪ੍ਰਧਾਨ ਸਾਹਿਬ ਨੇ ਫੈਸਲਾ ਕਰਨਾ ਹੁੰਦਾ, ਲੇਕਿਨ ਤੁਸੀਂ ਕੀ ਆਪਣੇ ਤੌਰ ਦੇ ਉੱਤੇ ਅਕਾਲੀ ਦਲ ਵੱਲੋਂ ਉਹਨਾਂ ਨੂੰ ਜਿਹੜਾ ਆ, ਉਹਨਾਂ ਦੀ ਸਹਿਮਤੀ ਜਾਂ ਉਹਨਾਂ ਦੀ ਥਾਂ ਉਹਨਾਂ ਨੂੰ ਸਪੋਰਟ ਕਰਨ ਦੀ ਕਹੋਗੇ?
ਪ੍ਰੈਸ ਬੈਠਾ, ਪ੍ਰੈਸ। ਹੈਲੋ।
ਦੇਖੋ, ਕੋਈ ਹਰ ਇੱਕ ਬੰਦੇ ਨੂੰ ਅਧਿਕਾਰ ਆ ਵੋਟਾਂ ਇਲੈਕਸ਼ਨ ਲੜਨ ਦਾ, ਪਰ ਕੁਝ ਮੁੱਦੇ ਹੁੰਦੇ ਜਿਹੜੇ ਅਸੀਂ ਬੈਠ ਕੇ ਵਿਚਾਰਦੇ ਹਾਂ, ਤੇ ਹੁਣ ਵੀ ਅਸੀਂ ਇਹਦੇ ਲਈ ਬੈਠ ਕੇ ਵਿਚਾਰ ਕਰਨੀ ਆ। ਉਹ ਸਮਾਂ ਲਾ ਕੇ ਫਿਰ ਉਹ ਤੋਂ ਬਾਅਦ ਪ੍ਰਧਾਨ ਜੀ ਵੀ ਦੱਸਣਗੇ ਤੇ ਮੈਂ ਵੀ ਦੱਸੂਗਾ।
ਕੋਈ ਵੀ ਉਮੀਦਵਾਰ ਅਗਰ ਮੈਦਾਨ 'ਚ ਉਤਰਦਾ ਹੈ ਤਾਂ ਜਿੱਤਣ ਦੇ ਨਜ਼ਰੀਏ ਨਾਲ ਉਤਰਦਾ ਹੈ।
ਸਰ, ਕੁਛ ਟਾਈਮ
ਆਪਾਂ ਹੁਸ਼ਿਆਰਪੁਰ ਕਨਸਟੀਚੁਐਂਸੀ 'ਚੋਂ ਆਏ ਹਾਂ ਸਾਹਮਣੇ, ਉੱਥੇ ਜਿਹੜਾ 15 ਲੱਖ ਵੋਟਰਸ ਹੈ, ਆਪਾਂ ਦੇਖਿਆ ਕਿ ਪੁਰਾਣੇ ਸਮੇਂ 'ਚ ਜਿੱਤਣ ਲਈ ਘੱਟੋ ਘੱਟ 4.5 ਲੱਖ ਵੋਟਰਸ ਦਾ ਸਾਥ ਚਾਹੀਦਾ ਹੁੰਦਾ ਹੈ ਜਿੱਤਣ ਲਈ। ਤਕਰੀਬਨ 10 ਕੁ ਲੱਖ ਵੋਟਾਂ ਪੈਂਦੀਆਂ, 62% ਟਰਨ ਹੋਈ ਸੀ ਲਾਸਟ ਇਲੈਕਸ਼ਨਸ ਦੇ ਵਿੱਚ। ਕੀ ਤੁਹਾਡਾ ਸੰਗਠਨ ਪਲੈਨਿੰਗ ਕਰ ਰਿਹਾ ਹੈ? ਕੀ ਤੁਸੀਂ ਆਪਣੇ ਸੰਗਠਨ ਨੂੰ ਕਿਸ ਤਰ੍ਹਾਂ ਮਜ਼ਬੂਤ ਕਰ ਰਹੇ ਹੋ ਕਿ ਤੁਸੀਂ 5 ਲੱਖ ਵੋਟਾਂ ਦਾ ਘੱਟੋ ਘੱਟ ਟਾਰਗੇਟ ਰੱਖ ਸਕੋ, 15 ਲੱਖ 'ਚ ਤੁਹਾਨੂੰ ਮਿਲ ਸਕੇ ਔਰ ਪਿਆਰ ਮਿਲ ਸਕੇ? ਕੀ ਤੁਹਾਡੀ ਪਲੈਨਿੰਗ ਹੈ, ਕੀ ਤੁਹਾਡੇ ਉੱਤੇ ਮੁੱਦੇ ਆ ਸਰ?
ਦੇਖੋ, ਇਹ ਹਲਕਾ ਜਿਹੜਾ ਇਹ 'ਚ 9 ਵਿਧਾਨ ਸਭਾ ਹਲਕੇ ਪੈਂਦੇ ਆ।
ਬਿਲਕੁਲ।
ਜੇ ਪੁਰਾਣਾ ਸਾਰਾ ਮੁਲਾਂਕਣ ਆਪਾਂ ਕਰ ਲਈਏ ਤਾਂ ਸ਼੍ਰੀ ਹਰਗੋਬਿੰਦਪੁਰ, ਫਿਰ ਭੁਲੱਥ ਹਲਕਾ, ਈਵਨ ਟਾਂਡਾ ਹਲਕਾ, ਸ਼ਾਮ 84 ਆ, ਆਪਾਂ ਤੁਹਾਡਾ ਫਗਵਾੜਾ ਗਿਣ ਲਈਏ, ਬਹੁਤਾਤ ਦੇ ਵਿੱਚ ਇਹ ਸਿੱਖ ਵਿਚਾਰਧਾਰਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਆ। ਤੇ ਜਿਸ ਢੰਗ ਦੇ ਨਾਲ ਮੈਨੂੰ ਠੰਡਲ ਸਾਹਿਬ ਤਾਂ ਮੈਂ ਅਸੀਂ ਦੋਏ ਲਗਭਗ ਸਾਰਿਆਂ ਹਲਕਿਆਂ 'ਚ ਵਿਚਰਦੇ ਹਾਂ। ਇੱਕ ਗੱਲ ਤੁਸੀਂ ਕਿਉਂਕਿ ਪੱਤਰਕਾਰ ਵੱਧ ਜਾਣਦੇ ਆ, ਪਾਰਟੀ ਦਾ ਉਤਸ਼ਾਹ ਤੇ ਪਾਰਟੀ ਦੇ ਵਰਕਰਾਂ ਦਾ ਚਾਅ ਜਿਹੜਾ ਉਹ ਇਲੈਕਸ਼ਨ ਲੜਾਉਂਦਾ ਹੁੰਦਾ।
ਅੱਜ ਬਾਕੀ ਪਾਰਟੀਆਂ ਦਾ ਉਤਸ਼ਾਹ ਜਿਹੜਾ ਆ ਮੈਂ ਦੇਖ ਰਿਹਾ, ਬੰਨੋ ਬੰਦੀ ਵਾਲਾ ਕੋਈ ਉਤਸ਼ਾਹ ਨਹੀਂ ਗਾ ਉਹਨਾਂ ਦੇ ਵਿੱਚ, ਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼੍ਰੀ ਹਰਗੋਬਿੰਦਪੁਰ ਤੋਂ ਲੈ ਕੇ ਤੁਹਾਡੇ ਇਸ ਫਗਵਾੜੇ ਤੱਕ ਲੋਕਾਂ ਦੇ ਵਿੱਚ ਉਤਸ਼ਾਹ ਆ ਤੇ ਚਾਅ ਆ। ਤੇ ਜੇ ਉਤਸ਼ਾਹ ਦਾ ਚਾਅ ਹੋਵੇ, ਮੋਬਿਲਾਈਜੇਸ਼ਨ ਹੁੰਦੀ ਆ। ਮੋਬਿਲਾਈਜੇਸ਼ਨ ਤੁਹਾਡੇ ਸਾਹਮਣੇ ਹੀ ਆ ਕਿ ਅੱਜ ਅਸੀਂ ਪਹਿਲੇ ਦਿਨ ਹੀ ਆਏ ਆ ਤੇ ਗਾਂਹ ਵੀ ਆਉਣਾ ਆ। ਇਹ ਹੌਲੀ ਹੌਲੀ ਜਿਹੜਾ ਮੈਂ ਸਮਝਦਾ ਇਹ ਜਿਹੜੀ ਮੁਹਿੰਮ ਸ਼ੁਰੂ ਹੋਈ ਆ, ਇੱਕ ਤੂਫਾਨ ਦਾ ਰੂਪ ਜਿਹੜਾ ਉਹ ਧਾਰਨ ਕਰੂ।
ਠੰਡਲ ਸਾਹਿਬ ਇੱਕ
ਧਾਮੀ ਸਾਹਿਬ, ਆਪਣਾ ਧਾਮੀ ਸਾਹਿਬ, ਤੁਸੀਂ ਕਹਿੰਦੇ ਆ ਜੀ ਆਪਣੇ ਸਿੱਖ ਵਿਚਾਰਧਾਰਾ, ਕੀ ਸਿੱਖ ਵਿਚਾਰਧਾਰਾ ਦੇ ਨਾਲ ਇੰਨੇ ਆਪਣੇ ਵੋਟਰ ਹੈਗੇ ਆ ਕਿ ਆਪਾਂ ਆਪਣੀ ਕੰਪਲੀਟ ਕਰ ਸਕਦੇ, ਸੀਟ ਕਰ ਸਕਦੇ ਹੁਸ਼ਿਆਰਪੁਰ?
ਦੇਖੋ, ਤੁਸੀਂ ਸ਼ਾਇਦ ਇਹਨੂੰ ਮਿਸ ਇੰਟਰਪ੍ਰੀਟ ਕਰ ਗਏ। ਸਿੱਖ ਵਿਚਾਰਧਾਰਾ ਨਹੀਂ, ਮੈਂ ਤੁਹਾਨੂੰ ਕਿਹਾ ਕਿ ਇਹ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਸਿੱਖ ਪੰਥ ਦੀ ਜਥੇਬੰਦੀ ਹੈ ਸਰਕਾਰ ਦੀ, ਕਿਉਂਕਿ ਇਹਦੀ ਰਚਨਾ ਜਿਹੜੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਰੂਹ ਦੇ ਉੱਤੇ ਹੋਈ ਆ।
ਜੀ ਜੀ ਜੀ।
ਪਰ ਤਰਜਮਾਨੀ ਤਾਂ ਸਿੱਖਾਂ ਦੀ ਵੀ ਨਾਲ ਤੇ ਪੰਜਾਬੀਆਂ ਦੀ ਵੀ ਨਾਲ ਹੀ ਕਰਦੀ ਆ।
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ 5 ਵਾਰੀ ਤੁਸੀਂ ਮੁੱਖ ਮੰਤਰੀ ਬਣਾਏ ਆ ਤੇ ਉਹਨਾਂ ਨੇ ਕਦੇ ਇਕੱਲੇ ਸਿੱਖਾਂ ਦੀ ਗੱਲ ਕੀਤੀ ਸੀ?
ਜੀ। ਜੀ।
ਉਹਨਾਂ ਨੇ ਜੇ ਅੱਜ ਗੱਲ ਕੀਤੀ ਤੁਹਾਡੇ ਖੁਰਾਲਗੜ੍ਹ, ਉਹਨੇ ਉੱਥੇ ਭਗਤ ਰਵਿਦਾਸ ਜੀ ਦਾ ਵੀ ਬਣਾਇਆ ਨਾਲ।
ਜੀ।
ਜੇ ਆਪਣਾ ਭਗਵਾਨ ਬਾਲਮੀਕ ਦਾ ਦੇਖ ਲਈਏ, ਉਹਨੂੰ ਵੀ ਉੱਥੇ ਵੀ ਬਣਾਇਆ, ਆਪਣੇ ਅੰਮ੍ਰਿਤਸਰ ਬਣਾਇਆ।
ਜੀ। ਜੀ।
ਉਹ ਤਾਂ ਸਾਰਿਆਂ ਦੀ ਤਰਜਮਾਨੀ, ਕਿਉਂਕਿ ਸਰਕਾਰ ਸਾਰਿਆਂ ਦੀ ਸਾਂਝੀ ਹੁੰਦੀ।
ਜੀ।
ਮੇਰਾ ਕਹਿਣ ਤੋਂ ਭਾਵ ਇਹ ਪਾਰਟੀ ਪੰਥ ਦੀ ਆ, ਕਿਉਂਕਿ ਇਹ ਪੰਥ ਦੀ ਤਰਜਮਾਨੀ ਕਰਦੀ ਆ, ਪਰ ਜਿਸਲੇ ਇਹ ਪੰਜਾਬ ਦੇ ਵਿੱਚ ਸਰਕਾਰ ਜਾਂ ਹੋਰ ਹੁੰਦੀ, ਉਸਲੇ ਸਾਰਿਆਂ ਦੀ ਤਰਜਮਾਨੀ ਕਰਦੀ।
ਠੰਡਲ ਸਾਹਿਬ, ਪਿਛਲੀ ਵਾਰ ਸੋਮ ਪ੍ਰਕਾਸ਼ ਜੀ ਇੱਥੋਂ ਜਿੱਤੇ ਸੀ ਤੇ ਅਕਾਲੀ ਦਲ ਦੀ ਸਪੋਰਟ ਦੇ ਨਾਲ ਜਿੱਤੇ ਸੀ, ਸਾਂਝੇ ਉਮੀਦਵਾਰ ਸੀ। ਉਹਨਾਂ ਦੇ ਜਿਹੜਾ 5 ਸਾਲ ਦਾ ਕਾਰਜਕਾਲ ਸੀ, ਜੋ ਉਹਨਾਂ ਨੇ ਕੰਮ ਕੀਤੇ ਆ, ਤੁਸੀਂ ਹੁਣ ਕੈਂਡੀਡੇਟ ਹੋ ਅਕਾਲੀ ਦਲ ਤੋਂ ਤੇ ਅਕਾਲੀ ਦਲ ਇਕੱਲੇ ਤੌਰ ਦੇ ਉੱਤੇ ਇਲੈਕਸ਼ਨ ਲੜ ਰਿਹਾ, ਤੇ ਉਹਨਾਂ ਦੇ ਜਿਹੜੇ 5 ਸਾਲ ਸੀ, ਜੋ ਉਹਨਾਂ ਨੇ ਕੰਮ ਕੀਤੇ ਆ, ਉਹ ਸਾਂਝੇ ਕੈਂਡੀਡੇਟ ਸੀ ਉਦੋਂ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਕੋਈ ਵੀ ਜਦੋਂ ਕੋਈ ਨੁਮਾਇੰਦਾ ਚੁਣਿਆ ਜਾਂਦਾ, ਚਾਹੇ ਉਹ ਪਾਰਲੀਮੈਂਟ ਲਈ ਹੈ ਚਾਹੇ ਅਸੈਂਬਲੀ ਹੈ ਵਾਸਤੇ ਆ, ਉਹਦੀ ਡਿਊਟੀ ਬਣਦੀ ਹੈ ਕਿ ਆਪਣੇ ਸਮੁੱਚੇ ਹਲਕੇ ਵਾਸਤੇ ਉਹ ਕੰਮ ਕਰੇ, ਉਹ ਕਰਨਾ ਚਾਹੀਦਾ ਵੀ ਆ। ਤੇ ਸੋਮ ਪ੍ਰਕਾਸ਼ ਜੀ ਨੇ ਕਿਹੜੇ ਕੰਮ ਕੀਤੇ ਆ ਮੇਰੇ ਨਾਲੋਂ ਬੈਟਰ ਤੁਸੀਂ ਜਾਣਦੇ, ਕਿਉਂਕਿ ਉਹ ਉਹਨਾਂ ਦਾ ਰਿਹਾਇਸ਼ ਫਗਵਾੜੇ ਦੇ ਵਿੱਚ ਵਾ। ਸੋ ਇਸ ਕਰਕੇ ਸਾਡੇ ਭਾਈਵਾਲੀ ਸੀ, ਜਿਸ ਵੇਲੇ ਉਹਨਾਂ ਨੇ ਸਾਡੇ ਪੰਜਾਬੀਆਂ ਦੇ ਹਿੱਤਾਂ ਨੂੰ ਤਲਾਂਜਲੀ ਦੇ ਕੇ ਕੋਈ ਫੈਸਲੇ ਲਏ, ਅਸੀਂ ਭਾਈਵਾਲੀ ਛੱਡੀ। ਅੱਜ ਮੈਂ ਸਮਝਦਾ ਕਿ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਟਿਕਟਾਂ ਤਾਂ ਉਹਨਾਂ ਨੂੰ ਮਿਲਦੀਆਂ ਸੀ ਆਪਣੇ ਕੋਟੇ ਚੋਂ, ਪਰ ਜਿੱਤ ਦਵਾਉਂਦੇ ਸੀ ਸ਼੍ਰੋਮਣੀ ਅਕਾਲੀ ਦਲ। ਅੱਜ ਹਲਕਾ ਹੁਸ਼ਿਆਰਪੁਰ ਦੇ ਵਿੱਚ ਜਿਵੇਂ ਧਾਮੀ ਜੀ ਨੇ ਦੱਸਿਆ, ਪੇਂਡੂ ਖੇਤਰ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਮੇਰਾ ਆਪਣਾ ਹਲਕਾ ਚੱਬੇਵਾਲ, ਜਿਹਦੇ ਵਿੱਚ ਕਦੇ 4000 ਤੋਂ ਵੱਧ ਵੋਟ ਜਿਹੜੀ ਆ ਉਹ ਬੀਜੇਪੀ ਨੂੰ ਨਹੀਂ ਪਈ। ਇਹੀ ਹੋਰ ਜਿਹੜੇ ਬਹੁਤ ਸਾਰੇ ਹਲਕੇ ਆ, ਚਾਹੇ ਭੁਲੱਥ ਆ, ਸ਼੍ਰੀ ਹਰਗੋਬਿੰਦਪੁਰ ਆ, ਟਾਂਡਾ ਆ, ਜਿੱਥੇ ਉਹਨਾਂ ਦੀ ਬਿਲਕੁਲ ਹਜ਼ਾਰਾਂ 4000 5000 ਤੋਂ ਵੱਧ ਵੋਟ ਉਹ ਨਹੀਂ ਹੈਗੀ। ਸੋ ਸਾਨੂੰ ਸਾਰਾ ਪਤਾ ਇਸ ਗੱਲ ਦਾ, ਅਸੀਂ ਅਲਾਇੰਸ ਦੇ ਵਿੱਚ ਉਹਨਾਂ ਨੂੰ ਸੀਟਾਂ ਦਿੰਦੇ ਸੀ, ਉਹ ਜਿੱਤਦੀਆਂ ਸੀਆਂ। ਬਾਕੀ ਬੀਜੇਪੀ ਜਿਹੜੀ ਆ ਉਹ ਅੱਜ ਸਾਰੇ ਦੇਸ਼ ਦੇ ਵਿੱਚ ਜੋ ਆਪਾਂ ਜਿਹੜੀਆਂ ਕੱਲ੍ਹ ਤੱਕ ਦੋ ਚਰਨਾਂ ਦੀਆਂ ਇਲੈਕਸ਼ਨ ਵੋਟਾਂ ਪਈਆਂ, ਜੋ ਆਵਾਜ਼ ਆ ਰਹੀ ਆ ਉਹ ਕੋਈ ਬਹੁਤੀ ਵਧੀਆ ਨਹੀਂ ਆ ਰਹੀ। ਸੋ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਲੋਕ ਬੀਜੇਪੀ ਨੂੰ ਉਹ ਮੂੰਹ ਨਹੀਂ ਲਾਉਣਗੇ, ਇਹ ਮੈਨੂੰ ਜੋ ਲੋਕਾਂ ਦੀ ਆਵਾਜ਼ ਆ ਰਹੀ।
ਠੰਡਲ ਸਾਹਿਬ।
ਮੈਂ ਪੁੱਛਿਆ ਸੋਮ ਪ੍ਰਕਾਸ਼ ਜੀ ਜਿਹੜੇ ਕੰਮ ਕੀਤੇ 5 ਸਾਲ ਚ ਕੀਤੇ ਨਹੀਂ ਕੀਤੇ, ਉਹਦੇ ਬਾਰੇ ਮੈਂ ਤੁਹਾਨੂੰ ਪੁੱਛਿਆ ਵੀ ਤੁਸੀਂ ਕੀ ਦੇਖਦੇ ਹੋ?
ਦੇਖੋ, ਇੱਕ ਵੱਡਾ ਕੰਮ ਸੀ ਫਗਵਾੜਾ ਹੁਸ਼ਿਆਰਪੁਰ ਜੋੜਨਾ, 7 ਸਾਲ ਲੰਘ ਗਏ, ਹਾਲੇ ਤੱਕ ਕੰਮ ਨਹੀਂ ਸ਼ੁਰੂ ਹੋਇਆ। ਫਿਰ ਹੁਸ਼ਿਆਰਪੁਰ ਦੇ ਵਿੱਚ ਹਸਪੀਟਲ ਦੀ ਗੱਲ ਸੀ ਬਣਦੀ, ਉਹ ਨਹੀਂ ਬਣ ਸਕਿਆ। ਹੋਰ ਜਿਹੜੇ ਜਲੰਧਰ ਹੁਸ਼ਿਆਰਪੁਰ ਦੀ ਜਿਹੜੀ ਰੋਡ ਸੀ, ਉਹ ਜਿਉਂ ਦੀ ਤਿਉਂ ਪਈ ਰਹਿ ਗਈ। ਕੋਈ ਇੱਦਾਂ ਦਾ ਕੰਮ ਨਜ਼ਰ ਆ ਨਹੀਂ ਰਿਹਾ ਜਿਹੜਾ 10 ਸਾਲ ਦੇ ਵਿੱਚ ਜਿਹੜੀ ਬੀਜੇਪੀ ਦੀ ਮਤਲਬ ਸਰਕਾਰ ਰਹੀ ਹੈ ਤੇ ਸਾਡੇ ਦੋਨੋਂ ਹੀ ਹੁਸ਼ਿਆਰਪੁਰ ਦੇ ਮੈਂਬਰ ਮਿਨਿਸਟਰ ਰਹੇ ਆ, ਮੰਤਰੀ ਰਹੇ ਆ, ਉਹ ਕੋਈ ਵੀ ਉਹ ਇਹੋ ਜਿਹਾ ਕੰਮ ਜਿਹੜਾ ਮਾਰਕਾ ਮਾਰ ਨਹੀਂ ਸਕੇ ਜਿਹੜਾ ਅੱਜ ਲੋਕਾਂ ਦੇ ਵਿੱਚ ਕਹਿ ਸਕਣ।
ਪਰ ਉਹਦੇ ਲਈ ਠੰਡਲ ਸਾਹਿਬ, ਕਸੂਰ ਉਹਦੇ ਵਿੱਚ ਇਕੱਲਾ ਭਾਜਪਾ ਦਾ ਕਿਉਂ ਆ? ਅਲਾਇੰਸ ਵਿੱਚ ਤਾਂ ਤੁਸੀਂ ਵੀ ਸੀਗੇ, ਉਸ ਤੋਂ ਪਹਿਲਾਂ ਤੁਹਾਡੀ ਸਰਕਾਰ 5 ਸਾਲ ਰਹੀ ਆ। ਦੂਸਰਾ ਮੇਰਾ ਨਾਲ ਹੀ ਇਹਦੇ ਸਵਾਲ ਆ, ਖੈਰ ਹੁਣ ਤੁਹਾਡਾ ਕੀ ਵਿਜ਼ਨ ਆ ਲੋਕਸਭਾ ਹੁਸ਼ਿਆਰਪੁਰ ਲਈ? ਹੁਣ ਤੁਸੀਂ ਇਲੈਕਸ਼ਨ ਚ ਉਤਰਨੇ ਆ, ਕੀ ਵਿਜ਼ਨ ਆ ਤੁਹਾਡਾ, ਕੀ ਲੈ ਕੇ ਆਉਂਗੇ ਹੁਸ਼ਿਆਰਪੁਰ ਲਈ? ਔਰ ਪਹਿਲਾਂ ਕਿਉਂ ਨਹੀਂ ਹੋ ਸਕੇ ਕੰਮ? ਕਿਉਂਕਿ ਅਲਾਇੰਸ ਵਿੱਚ ਤੁਸੀਂ ਵੀ ਸੀ, ਤੁਸੀਂ ਵੀ ਐਮਐਲਏ ਵੀ ਸੀ ਉਦੋਂ, ਤੁਸੀਂ ਪੁੱਛਿਆ ਨਹੀਂ ਵੀ ਕੰਮ ਨਹੀਂ ਹੋ ਰਿਹਾ ਅਸੀਂ
ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਹੈ ਨਾ, ਉਹਦਾ ਆਪਣਾ ਦਾਇਰਾ ਹੁੰਦਾ। ਸਾਡੇ ਤੁਸੀਂ ਦੇਖਦੇ ਆ ਕਿ ਜਦੋਂ ਅਸੀਂ ਬਠਿੰਡੇ ਜਾਂਦੇ ਆ, ਜਿੱਥੇ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਆ ਮੈਂਬਰ ਪਾਰਲੀਮੈਂਟ ਰਹੇ ਆ, ਤਾਂ ਅੱਜ ਉੱਥੇ ਏਮਜ਼ ਵਰਗੇ ਹਸਪੀਟਲ, ਪੀਜੀਆਈ ਔਰ ਬਠਿੰਡਾ ਜਾ ਕੇ ਦੇਖੋ ਉਹਦੀ ਹਾਲਤ ਕੀ ਆ, ਚੰਡੀਗੜ੍ਹ ਨਾਲੋਂ ਵਧੀਆ ਬਣਿਆ ਨਜ਼ਰ ਆ ਰਿਹਾ ਸਾਰਿਆਂ ਨੂੰ। ਸੋ ਇਸ ਕਰਕੇ ਇਹ ਵੀ ਕਰ ਸਕਦੇ ਸੀ, ਨਹੀਂ ਕਰ ਸਕੇ, ਉਹਨਾਂ ਨੂੰ ਅਸੀਂ ਤਾਂ ਰੋਕਿਆ ਨਹੀਂ ਕਿਸੇ ਨੂੰ। ਸੋ ਸਾਡੇ ਤਾਂ ਮੈਂਬਰ ਹੀ ਜਿਹੜੇ ਆ ਘੱਟ ਸੀਗੇ, 2 ਮੈਂਬਰ ਸੀ, 2 ਮੈਂਬਰ ਤਾਂ ਪੰਜਾਬ ਪੂਰੇ ਦਾ ਕੰਮ ਨਹੀਂ ਸੀ ਇਹਨਾਂ ਕਰ ਸਕਦੇ, ਇਹ ਤਾਂ ਮਿਨਿਸਟਰ ਸੀਗੇ, ਇਹਨੂੰ ਕਰਨਾ ਬਣਦਾ ਸੀ ਇਹਨਾਂ ਨੂੰ। ਸੋ ਇਸ ਕਰਕੇ ਮੈਂ ਇਹ ਗੱਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜੋ ਪੰਜਾਬ ਵਿੱਚ ਤੁਹਾਡਾ, ਤੁਸੀਂ ਆਪਣੇ ਫਗਵਾੜੇ ਦੀ ਗੱਲ ਕਰ ਲਓ, ਜੇ ਅੱਜ ਇੱਥੇ ਵਧੀਆ ਸੜਕਾਂ ਬੜੀਆਂ ਨਜ਼ਰ ਆਉਂਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਇਹਦੇ ਵਿੱਚ ਦੇਣ ਵਾ।
ਹੁਣ ਵਿਜ਼ਨ ਕੀ
ਜੋ ਡਿਵੈਲਪਮੈਂਟ, ਮੇਰੀ ਗੱਲ ਸੁਣੋ, ਜੋ ਡਿਵੈਲਪਮੈਂਟ ਚਾਹੇ ਸ਼ਹਿਰਾਂ ਦੀ ਆ, ਚਾਹੇ ਪਿੰਡਾਂ ਦੀ ਆ, ਜਾਂ ਜਿਹੜੇ ਹੋਰ ਵੀ ਪ੍ਰੋਜੈਕਟ ਜਿੰਨੇ ਵੀ ਪੰਜਾਬ 'ਚ ਬਣੇ ਆ, ਕੋਈ ਦੂਜੀਆਂ ਪਾਰਟੀਆਂ ਗਿਣ ਕੇ ਦੱਸਣ ਕਿ ਉਹਨਾਂ ਦਾ ਕਿਹੜਾ, ਉਹਨਾਂ ਦਾ ਕੋਈ, ਮੈਂ ਕਹਿੰਦਾ 2-4 ਨਾਂ ਦੱਸ ਦੇਣ ਵੀ ਜਿਹੜਾ ਕਿ ਦੂਜੀ ਪਾਰਟੀਆਂ ਦਾ ਕੰਮ ਹੋਇਆ ਹੋਵੇ। ਇਹ ਤਾਂ ਸਾਰਾ ਕੁਝ ਜੋ ਹੋਇਆ ਜਦੋਂ ਸ਼੍ਰੋਮਣੀ ਅਕਾਲੀ ਦਲ ਸਰਕਾਰ ਆਈ ਆ, ਉਹ ਉਸ ਵੇਲੇ ਬਣਿਆ। ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਸਾਡਾ ਪਹਿਲਾ ਮੰਤਵ ਆ ਆਪਣੇ ਪੰਜਾਬ ਨੂੰ ਬਚਾਉਣਾ। ਅੱਜ ਪੰਜਾਬ ਦਾ ਜਿਹੜਾ ਆ ਬਿਲਕੁਲ ਕਰਜ਼ਾ ਚੜ੍ਹ ਰਿਹਾ, ਮੁੱਖ ਮੰਤਰੀ ਨੂੰ ਪਰਵਾਹ ਕੋਈ ਨਹੀਂ। ਮੁੱਖ ਮੰਤਰੀ ਤਾਂ ਜਾ ਕੇ ਤਿਹਾੜ ਜੇਲ੍ਹ ਦੇ ਮੂਹਰੇ ਤੁਹਾਡੇ ਮੀਡੀਆ ਵਾਲੇ ਭਰਾਵਾਂ ਦੇ ਮੂਹਰੇ ਰੋਂਦਾ ਰੋਂਦਾ ਕਿਸ ਗੱਲ ਲਈ ਆ? ਤੂੰ ਸਰਦਾਰ ਆ, ਭਗਵੰਤ ਸਿੰਘ ਮਾਨ ਆ, ਤੂੰ ਰੋਂਦਾ ਇਸ ਗੱਲ ਲਈ ਕਿ ਕੇਜਰੀਵਾਲ ਨੂੰ ਅੰਦਰ ਸਹੂਲਤਾਂ ਨਹੀਂ ਮਿਲ ਰਹੀਆਂ। ਆਹੀ ਮਸਲਾ ਸੀ ਨਾ ਰੋਣ ਦਾ। ਜਿਹੜਾ ਬੰਦਾ ਇੱਕ ਫਰਾਰ ਕਰਕੇ ਅੰਦਰ ਜੇਲ੍ਹ ਤੇ ਗਿਆ, ਉਹਦੇ ਵੱਲ ਸਾਡਾ ਮੁੱਖ ਮੰਤਰੀ ਰੋ ਰਿਹਾ। ਜੇ ਸੰਗਰੂਰ ਦੇ ਵਿੱਚ 25 ਬੰਦੇ ਜਾਅਲੀ ਸ਼ਰਾਬ ਪੀ ਕੇ ਮਰ ਜਾਣ ਉਹਦੇ ਆਪਣੇ ਜ਼ਿਲ੍ਹੇ ਦੇ ਵਿੱਚ, ਉੱਥੇ ਉਹਨੂੰ ਆਂਸੂ ਨਹੀਂ ਮਿਲਦੇ। ਜੇ ਇੱਕ ਬੰਦਾ ਸਾਡਾ ਹਰਿਆਣੇ ਬਾਰਡਰ ਤੇ ਹਰਿਆਣੇ ਦੀ ਪੁਲਿਸ ਗੋਲੀ ਨਾਲ ਮਾਰ ਦੇਵੇ, ਉੱਥੇ ਨਹੀਂ ਰੋਂਦਾ। ਸੋ ਇਹ ਬਹੁਤ ਮਸਲੇ ਨੇ ਜਿਹੜੇ ਅੱਜ ਪੰਜਾਬ ਦੇ ਮਸਲੇ ਆ। ਇਹ ਅਸੀਂ ਇਸੇ ਕਰਕੇ ਕਹਿੰਦੇ ਆ ਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਹ ਜਿਹੜਾ ਮੁੱਢ ਵੱਜਣਾ ਤੇ 27 ਦੇ ਵਿੱਚ ਲੋਕਾਂ ਨੇ ਪੰਜਾਬ ਵਿੱਚ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਲਿਆਉਣੀ ਹੈ। ਸਾਰੇ ਮਸਲਿਆਂ ਦਾ ਹੱਲ ਉੱਥੇ ਆ ਕੇ ਨਿਕਲਣਾ।
ਠੰਡਲ ਸਾਹਿਬ, ਮੇਰਾ ਇੱਕ ਸਵਾਲ ਆ ਤੁਹਾਡਾ। ਤੁਸੀਂ ਕਹਿੰਦੇ ਵੀ ਆਪਣੀ ਪਾਰਟੀ ਦਾ ਹੈਗਾ, ਤੁਹਾਡਾ ਮੁੱਖ ਮੁਕਾਬਲਾ ਤੁਸੀਂ ਕਹਿੰਦੇ ਵੀ ਕਿਹੜੀ ਪਾਰਟੀ ਨਾਲ ਤੁਸੀਂ ਮੰਨਦੇ ਹੋ ਆਪਣੇ ਪੰਜਾਬ ਦੇ ਵਿੱਚ?
ਦੇਖੋ, ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਮੰਗਵੇਂ ਅਦਾਰੇ ਆ, ਕਿਸੇ ਨੇ ਇੱਧਰੋਂ ਫੜ ਕੇ ਲੈ ਜਾਂਦਾ, ਕਿਸੇ ਇੱਧਰੋਂ ਫੜ ਕੇ ਲੈ ਜਾਂਦਾ। ਆਮ ਆਦਮੀ ਪਾਰਟੀ ਨੇ ਕਾਂਗਰਸ ਤੋਂ ਫੜ ਕੇ ਲੈ ਜਾਂਦਾ ਤੇ ਕਾਂਗਰਸ ਵਾਲਿਆਂ ਨੇ ਆਮ ਆਦਮੀ ਪਾਰਟੀ ਤੋਂ ਫੜ ਕੇ ਲੈ ਜਾਂਦਾ। ਜੇ ਇਹਨੂੰ ਕੈਂਡੀਡੇਟ ਨਹੀਂ ਮਿਲੇ, ਉਹਨਾਂ ਪਾਰਟੀਆਂ ਦਾ ਮੁਕਾਬਲਾ ਕਾਹਦਾ?
ਸਰ, ਕੇਪੀ ਸਾਹਿਬ ਵੀ ਅੱਧਾ ਘੰਟਾ ਪਹਿਲੇ ਜੁਆਇਨ ਕੀਤੇ ਸੀਗੇ ਔਰ ਕਿਹਾ ਗਿਆ ਪੰਥ ਦੀਆਂ ਸੇਵਾਵਾਂ ਨੂੰ ਦੇਖ ਕੇ ਉਹਨੂੰ ਟਿਕਟ ਦੇ ਦਿੱਤੀ।
ਦੇਖੋ ਮੇਰੀ ਗੱਲ ਸੁਣੋ, ਕੇਪੀ 14 ਦੇ ਵਿੱਚ ਪਾਰਲੀਮੈਂਟ ਲੜਿਆ ਸੀ, 10 ਸਾਲ ਉਹਦੀ ਪਾਰਟੀ ਨੇ ਉਹਨੂੰ ਬਿਲਕੁਲ ਨਹੀਂ ਪੁੱਛਿਆ, ਉਹ ਘਰ ਬੈਠਾ ਸੀ। ਇਸ ਕਰਕੇ ਉਹਦਾ ਕਾਂਗਰਸ ਪਾਰਟੀ ਦੇ ਵਿੱਚ ਕੋਈ ਬਹੁਤੀ ਇਸ ਵੇਲੇ ਗੱਲ ਨਹੀਂ ਸੀ। ਜੇ ਸਾਡਾ ਉਹਨਾਂ ਨੇ ਪੱਟ ਲਿਆ ਟੀਨੂ ਨੂੰ, ਤੇ ਫਿਰ ਅਸੀਂ ਵੀ ਤਾਂ ਇੰਨਾ ਕੁ ਤਾਂ ਕਰਨਾ ਸੀ ਨਾ।
ਨਹੀਂ, ਫਿਰ ਆਹ
ਨਹੀਂ ਵੀ ਮੇਰੀ ਗੱਲ ਸੁਣੋ, ਤੁਸੀਂ 10 ਸਾਲ ਤੋਂ ਨਹੀਂ, ਤੁਸੀਂ 10 ਸਾਲ ਤੋਂ ਕੋਈ ਕੇਪੀ ਦੀ ਗੱਲ ਕੋਈ ਪਾਰਟੀ ਵਿੱਚ ਦੇਖੀ ਹੈ?
ਆਪੇ ਤੁਸੀਂ ਉਹਦਾ ਜਵਾਬ ਦੇ ਦਿੱਤਾ। ਤਾਂ ਕਾਂਗਰਸ ਦਾ ਸੀ ਨਾ ਉਹ ਲਾਸਟ ਟਾਈਮ ਤੱਕ।
ਨਹੀਂ,
ਨਹੀਂ, ਮੈਂ ਕਿਹਾ 10 ਸਾਲ ਤੋਂ ਉਹਦੀ ਕੋਈ ਐਕਟੀਵਿਟੀ ਪਾਰਟੀ ਵਿੱਚ ਸੀਗੀ ਨਹੀਂ, ਘਰ ਬੈਠਾ ਸੀ।
ਇਹ ਨਹੀਂ ਗੱਲ।
ਉਹ ਮੈਂ ਸਪਸ਼ਟ ਕਰਦਾ।
ਉਹ ਅਲੱਗ ਗੱਲ ਆ।
ਜਿਹੜਾ
ਤੁਹਾਡਾ ਸਵਾਲ ਮੈਂ ਦੇ ਰਿਹਾ, ਤੁਸੀਂ ਕਿਹਾ ਦਲ ਬਦਲੂਆਂ ਨੂੰ ਅਸੀਂ ਨਹੀਂ, ਕੋਈ ਗਲਤ ਟ੍ਰੈਂਡ ਹੈਗਾ।
ਇੱਕ ਮਿੰਟ ਗੱਲ ਸੁਣ।
ਟ੍ਰੈਂਡ ਤਾਂ ਫਿਰ ਤੁਸੀਂ ਵੀ ਆਪ ਕਰਤਾ।
ਗੱਲ ਸੁਣ ਲਓ, ਗੱਲ ਸੁਣ ਲਓ ਪ੍ਰਧਾਨ ਜੀ ਦੀ।
ਟੀਨੂ ਨੂੰ ਜਾਂ ਰਾਜ ਕੁਮਾਰ ਨੂੰ ਕਿੱਦਾਂ ਲਿਆਂਦਾ ਸਾਨੂੰ ਸਾਰਿਆਂ ਨੂੰ ਬਿਹਤਰ ਪਤਾ। ਟੀਨੂ ਨੂੰ ਕਿੱਦਾਂ ਵਰਗਲਾ ਕੇ ਲਗਾਈ ਵੀ ਸਾਨੂੰ ਬਿਹਤਰ ਪਤਾ। ਤੇ ਕੇਪੀ ਸਾਹਿਬ ਦਾ ਚਾਅ ਦੇ ਨਾਲ ਪਾਰਟੀ ਚ ਆਏ ਆ।
ਨਹੀਂ, ਇਹ ਨਹੀਂ ਗੱਲ ਜੀ।
ਚਾਅ ਦੇ ਨਾਲ ਪਾਰਟੀ ਦੇ ਵਿੱਚ ਆਏ, ਚਾਅ ਦੇ ਨਾਲ ਪਾਰਟੀ ਚ ਆਏ ਆ।
ਇਹ ਧਾਮੀ ਸਾਹਿਬ, ਪਤਾ ਗੱਲ ਕੀ ਹੈ, ਇਹ ਇਦਾਂ ਨਹੀਂ ਲੱਗਦਾ ਭਈ ਇੰਨੀ ਪੋਲੀਟੀਕਲ ਡੀਜਨਰੇਸ਼ਨ ਹੋ ਗਈ ਹੈ ਕਿ ਮੈਸਿਵ ਡਿਫੈਕਸ਼ਨਾਂ ਹੋ ਰਹੀਆਂ, ਮੈਸਿਵ ਇੰਨੀਆਂ ਕਦੀ ਨਹੀਂ ਦੇਖੀਆਂ।
ਨਹੀਂ,
ਮੇਰੀ ਉਮਰ ਵੀ 74 ਸਾਲ ਹੋ ਗਈ, ਬੜੀਆਂ ਚੋਣਾਂ ਮੈਂ ਵੀ ਦੇਖੀਆਂ। ਹੋ ਸਕਦਾ ਮੈਂ ਤੁਹਾਡੇ ਤੋਂ ਉਮਰ 'ਚ ਵੀ ਵੱਡਾ ਹੋਵਾਂ। ਮਤਲਬ ਇੰਨੀਆਂ ਡਿਫੈਕਸ਼ਨਾਂ ਕਦੀ ਨਹੀਂ ਦੇਖੀ ਕਿਸੇ ਇਲੈਕਸ਼ਨ ਦੇ ਵਿੱਚ।
ਚਲੋ ਜਿਹਨੇ ਕੀਤੀਆਂ
ਸਵੇਰੇ ਹੋਰ ਹੁੰਦਾ, ਦੁਪਹਿਰ ਨੂੰ ਹੋਰ ਹੁੰਦਾ, ਰਾਤ ਨੂੰ ਹੋਰ ਹੁੰਦਾ।
ਪਰ ਸਾਡਾ ਨਹੀਂ, ਸਾਡਾ ਕਦੇ ਐਵੇਂ ਇਦਾਂ ਦਾ ਨਹੀਂ ਰਿਹਾ।
ਅੱਧੀ ਅੱਧੀ ਪੂਰੀ ਕਾਂਗਰਸ ਭਾਜਪਾ ਚਲ ਗਈ ਹੈ, ਅੱਧੀ ਕੁ ਤੁਹਾਡੇ ਵੀ ਉਧਰ ਚਲੇ ਗਏ।
ਲੰਬੇ ਸਮੇਂ ਤੋਂ ਅਸੀਂ ਤੁਹਾਨੂੰ ਦੋਨਾਂ ਨੂੰ ਜਾਣਦੇ ਹਾਂ, ਤੁਸੀਂ ਬਹੁਤ ਸੀਨੀਅਰ ਲੀਡਰ ਆ, ਠੰਡਲ ਸਾਹਿਬ ਤਾਂ ਬਹੁਤ ਹੀ ਤਜਰਬੇਕਾਰ ਆ, ਧਾਮੀ ਸਾਹਿਬ ਸਾਡਾ ਵੀ ਆ। ਵਿਅਕਤੀਗਤ ਤੌਰ ਤੇ ਤੁਸੀਂ ਕੀ ਸਮਝਦੇ ਹੋ? ਮੈਂ ਵਿਅਕਤੀਗਤ ਕਹਿ ਰਿਹਾ ਵੀ ਦਲ ਬਦਲੂਆਂ ਦੀ ਜਿਹੜੀ ਰਾਜਨੀਤੀ ਆ, ਹੋਣੀ ਚਾਹੀਦੀ ਹੈ ਜੀ ਵੈਸੇ?
ਇਹ ਦੇਖੋ, ਕੁਝ ਚਿਰ ਲਈ ਪ੍ਰਵੇਲ ਅਪੌਨ ਕਰ ਜਾਂਦੀ ਆ, ਪਰ ਇਨ ਦਾ ਲੌਂਗ ਰਨ ਕਦੇ ਵੀ ਇਹ ਜਿਹੜੀ ਆ ਦਲ ਬਦਲੂ ਵਾਲੀ ਕੰਮ ਨਹੀਂ, ਕਿਉਂਕਿ ਇੱਕ ਪਾਰਟੀ ਦਾ ਕਲਚਰ ਆ। ਅਸੀਂ ਹੁਣ ਅਕਾਲੀ ਆ, ਅਸੀਂ ਕਾਂਗਰਸ ਫਿੱਟ ਨਹੀਂ ਬਹਿ ਸਕਦੇ। ਇਹ ਕਲਚਰ ਦੇ ਨਾਲ ਹੀ ਸਾਰਾ ਕੁਝ ਚੱਲਦਾ।
ਠੰਡਲ ਸਾਹਿਬ, ਤੁਹਾਡਾ ਲਾਸਟ ਕੁਐਸਚਨ ਆ ਜੀ, ਤੁਸੀਂ ਆਪਣੀ ਪਾਰਟੀ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਚੋਂ ਕਿੰਨਵੇਂ ਨੰਬਰ ਤੇ ਮੰਨਦੇ ਹੋ?
ਪਹਿਲੇ ਨੰਬਰ ਤੇ।
ਉਹਨਾਂ ਦੇ ਮੂੰਹੋਂ ਸੁਣਨਾ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਤੁਹਾਡੇ ਫਗਵਾੜੇ ਦੇ ਮੇਰੇ ਤੋਂ ਪਹਿਲਾਂ ਦੇ ਅਨਾਉਂਸ ਹੋਏ ਆ, ਬਾਕੀ ਪਾਰਟੀ ਦੇ ਵੀ ਪਹਿਲਾਂ ਦੇ ਅਨਾਉਂਸ ਹੋਏ ਆ ਕਿ ਇਹ ਜਿੰਨੇ ਤਰੀਕੇ ਦੇ ਨਾਲ ਅੱਜ ਫਗਵਾੜੇ ਦੇ ਵਿੱਚ ਆ ਫਗਵਾੜੇ ਸ਼ਹਿਰ ਦੇ ਅਕਾਲੀ ਦਲ ਘੁੰਮ ਰਹੇ ਆ, ਨਜ਼ਰ ਆਇਆ ਕੋ ਕਿਤੇ ਨਜ਼ਰ? ਇਸ ਕਰਕੇ ਜੇ ਸ਼੍ਰੋਮਣੀ ਅਕਾਲੀ ਦਲ ਅੱਜ ਸਾਰੇ ਜਿੰਦਾਬਾਦ।
ਹਰੇਕ ਕਹਿ ਰਿਹਾ 13 ਜਿੱਤਾਂਗੇ, ਤੁਸੀਂ ਵੀ ਕਹਿ ਦਿਓ।
ਅਸੀਂ ਸਵਾਲ ਸਰ ਇਹ ਹੈ ਠੰਡਲ ਸਾਹਿਬ ਵੀ
ਅਸੀਂ ਝੂਠਾ ਮਨ ਨੂੰ ਬਹਿਲਾਵਾ ਨਹੀਂ ਦਿੰਦੇ, ਪਰ ਜੋ ਹਾਲਾਤ ਉਹ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਰਿਜ਼ਲਟ ਜਿਹੜਾ ਆ ਉਹ ਦਊਗਾ।
ਸਰ, ਮੁਕਾਬਲਾ ਕਿਹਦੇ ਨਾਲ, ਇਹ ਤਾਂ ਸਵਾਲ।
ਮੁਕਾਬਲਾ
ਮੁਕਾਬਲੇ 'ਚ ਦੇਖੋ, ਮੁਕਾਬਲੇ ਦੇ ਵਿੱਚ ਮੈਂ ਨਹੀਂ ਸਮਝਦਾ ਕਿ ਸਾਡੇ ਤੱਕ ਕੋਈ ਗੱਲ ਸਾਡੇ ਮੁਕਾਬਲੇ 'ਚ ਹੋਵੇ।
ਮੁਕਾਬਲਾ ਕਿਹਦੇ ਨਾਲ? ਕਿਸੇ ਨਾਲ ਕਰਨਾ ਤਾਂ
ਨਹੀਂ, ਕਿਸੇ ਨਾਲ।
ਨਹੀਂ ਕਰਨਾ, ਉਹ ਤਾਂ ਲੋਕ ਦੱਸਣਗੇ ਕਿਹਦੇ ਨਾਲ। ਅੱਜ ਦੀ ਡੇਟ 'ਚ ਕੋਈ ਨਹੀਂ। ਸ਼੍ਰੋਮਣੀਅਕਾਲੀਦਲ ਜਿਹੜਾ ਆ ਉਹ ਨੰਬਰ 1 ਹੈ।
ਵੀ ਵੱਖ ਵੱਖ ਆ।
ਠੰਡਲ ਸਾਹਿਬ, ਇੱਕ ਸਵਾਲ, ਇੱਕ ਸਵਾਲ, ਇੱਕ ਸਵਾਲ, ਇੱਕ ਮਿੰਟ।
ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਬਸ ਲਾਸਟ ਕੁਐਸਚਨ ਹੈ।
ਇੱਕ ਮਿੰਟ, ਸਵਾਲ ਮੇਰਾ। ਠੰਡਲ ਸਾਹਿਬ, ਦੇਖੋ, ਪਹਿਲਾਂ ਅਕਾਲੀ ਦਲ ਹੁੰਦੇ ਸੀ, ਇਹਨਾਂ ਦੀ ਪਹਿਚਾਣ ਹੁੰਦੀ ਸੀ, ਇਹਨਾਂ ਦੇ ਸਿਰਾਂ ਤੇ ਪੱਗ ਤੇ ਨੀਲੀਆਂ ਹੁੰਦੀਆਂ ਸੀ ਇਹਨਾਂ ਦੇ, ਤੇ ਇਸ ਵੇਲੇ ਤੁਹਾਡੇ ਸਿਰ ਤੇ ਦੇਖੋ ਕੀ ਹੋ ਰਿਹਾ ਇਸ ਵੇਲੇ, ਕਿਦਾ ਮਤਲਬ ਵੱਖਰੇ ਸਮਝੀ ਹੋ ਰਿਹਾ ਕਿ ਜਾਂ ਤੁਸੀਂ ਇਕੱਠੇ ਆ, ਤੁਹਾਡੀ ਪਛਾਣ ਕੀ ਰਹਿ ਗਈ ਹੁਣ?
ਉਹ ਤਾਂ ਜਿਹੜੀ ਤੋਂ
ਮੇਰੀ ਗੱਲ ਸੁਣੋ, ਪਰ ਮੈਜੋਰਟੀ ਤਾਂ ਨੀਲੀਆਂ ਵਾਲੇ ਆ।
ਨਹੀਂ, ਨਹੀਂ, ਦਿਖਾਓ ਨੀਲੀਆਂ ਵਾਲੇ ਕਿੱਥੇ ਤੁਹਾਡੇ?
ਸਜਾ ਲੈਣਗੇ। ਵਧੀਆ ਯਾਰ, ਨੀਲੀਆਂ ਵਾਲੇ ਖੜੇ ਅੰਦਰ।
ਮੈਂ ਪ੍ਰੈਸ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ